ਤੇ ਉਸ ਵੇਲੇ ਮਹਾਰਾਜ ਨੇ ਬਚਨ ਕੀਤਾ, ਰੰਗਰੇਟੇ ਗੁਰੂ ਕੇ ਬੇਟੇ। ਸਾਧ ਸੰਗਤ ਜੀ, ਇੱਕ ਕਹਾਵਤ ਬਹੁਤ ਮਸ਼ਹੂਰ ਹੈ ਇਹਨਾਂ ਤਿੰਨਾਂ ਚੋਂ, 13 ਚੋਂ। ਬੜੀ ਸੋਚ ਸਮਝ ਕੇ ਕਹਾਵਤ ਕਰਨੀ। 13 ਉਹ ਸੀ ਜਿਹੜੇ ਈਸਾ ਮਸੀਹ ਜੀ ਦੇ ਨਾਲ ਸ਼ਹਾਦਤ ਦੇਣ ਦੇ ਨਾਲ ਗਏ ਸੀ, ਤੇ ਤਿੰਨ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਇਆਲਾ ਜੀ ਸੀ। ਹੁਣ ਉਹ ਜਿਹੜੇ 13 ਸੀ, ਈਸਾ ਮਸੀਹ ਜੀ ਦੇ ਨਾਲ ਨਾਲ ਉਹਨਾਂ ਦੀਆਂ ਜਿਹੜੀਆਂ ਬਾਹਾਂ ਸੀ, ਹੱਥ ਪੈਰ ਸੀ, ਉਹਨਾਂ ਦੇ ਬੰਨ੍ਹ ਦਿੱਤੇ ਗਏ। ਉਹਨਾਂ ਨੂੰ ਖੜਿਆ ਗਿਆ। ਜਦੋਂ ਈਸਾ ਮਸੀਹ ਜੀ ਨੂੰ ਸਲੀਬ ਤੇ ਚੜਾਉਣ ਲੱਗੇ, ਸਲੀਬ ਤੇ ਚੜਾਉਣ ਤੋਂ ਪਹਿਲਾਂ ਜ਼ਾਲਮਾਂ ਨੇ ਉਹਨਾਂ 13 ਨੂੰ ਸਵਾਲ ਕੀਤਾ। ਕਹਿੰਦੇ, ਤੁਹਾਡੀ ਕੋਈ ਆਖਰੀ ਇੱਛਾ ਹੋਵੇ, ਤੁਸੀਂ ਸਾਨੂੰ ਇਹ ਦੱਸੋ, ਤੁਹਾਡੇ ਲੱਗਦੇ ਕੀ ਨੇ? ਈਸਾ ਮਸੀਹ ਤੁਹਾਡੇ ਲੱਗਦੇ ਕੀ ਨੇ? ਉਹ 13 ਅੱਗੇ ਚੇਲੇ ਆਖਣ ਲੱਗੇ ਈਸਾ ਮਸੀਹ ਜੀ ਦੇ, ਕਹਿੰਦੇ, ਸਾਡੇ ਕੋਈ ਵੀ ਨਹੀਂ ਲੱਗਦੇ। ਜ਼ਾਲਮ ਕਹਿੰਦੇ, ਤੁਹਾਡੇ ਗੁਰੂ ਨਹੀਂ ਲੱਗਦੇ? ਕਹਿੰਦੇ, ਨਹੀਂ, ਸਾਡੇ ਗੁਰੂ ਨਹੀਂ ਲੱਗਦੇ। ਕਹਿੰਦੇ, ਤਾਂ ਵੀ ਤੁਹਾਨੂੰ ਚੜਾ ਕੇ ਸਲੀਬ ਤੇ ਤੁਹਾਨੂੰ ਵੀ ਨਾਲ ਦੇ ਨਾਲ ਇਹਨਾਂ ਨੂੰ ਦੇ ਨਾਲ ਸ਼ਹਾਦਤ ਪਾਉਣੀ ਪਏਗੀ, ਤੇ ਕੋਈ ਤੁਹਾਡੀ ਕੋਈ ਆਖਰੀ ਇੱਛਾ ਹੋਵੇ ਤੇ ਸਾਨੂੰ ਦੱਸ ਦਿਓ। ਕਹਿੰਦੇ, ਆਖਰੀ ਇੱਛਾ ਕਾਹਦੀ? ਅਸੀਂ ਤੁਹਾਨੂੰ ਜਦੋਂ ਦੱਸ ਹੀ ਦਿੱਤਾ ਕਿ ਸਾਡੇ ਕੁਝ ਲੱਗਦੇ ਨਹੀਂ, ਸਾਡੇ ਗੁਰੂ ਨਹੀਂ, ਤੇ ਅਸੀਂ ਕਿਉਂ ਇਹਨਾਂ ਦੇ ਨਾਲ ਮਰਾਂਗੇ? ਤੇ ਉਹ 13 ਦੇ 13 ਸੀ ਜਿਹੜੇ ਉੱਥੋਂ ਦੌੜ ਗਏ। ਹੁਣ ਆ ਜਾਓ ਤਿੰਨਾਂ ਦੇ ਉੱਤੇ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਇਆਲਾ ਜੀ। ਸਾਧ ਸੰਗਤ ਜੀ।